ਹੁਣ ਅਸੀਂ ਚੱਲੇ ਆ ਮੋ ਮਖੂ, ਥੋੜਾ ਸਮਾਨ ਲਿਆਉਣ ਵਾਲਾ ਸੀ। ਇੱਕ ਸ਼ੋਸ਼ਾ ਬਣਾ ਕੇ ਲਿਆਉਣੀ ਟਰੈਕਟਰ ਦੀ, ਤੇ ਮਸ਼ੀਨਾਂ ਦਾ ਸਮਾਨ। ਜੋਧਾ ਭਾਜੀ ਆ ਗਿਆ, ਇਹਦੀ ਡੀਕ ਦੇ ਵਿੱਚ ਖਲੋਤੇ। ਚੱਲੀਏ ਭਾਜੀ ਹੁਣ?
ਚਲੋ ਭਾਜੀ।
ਬਹੁਤ ਲੇਟ ਕਰਤਾ ਤੁਸੀਂ ਅੱਜ ਸਾਨੂੰ।
ਭਾਜੀ, ਮੈਂ ਤਾਂ ਤੁਹਾਨੂੰ ਉਡੀਕਣ ਦਾ ਬੜੇ ਚਿਰ ਦਾ ਸੀ।
ਹੂੰ, ਆਹ ਕੁਰਸੀ ਗਾੜੀ ਪਈ ਯਾਰ।
ਕੁਰਸੀ ਉਹ ਛੱਡ ਆਇਆ, ਮੈਨੂੰ ਪਤਾ ਹੈ।
ਅੱਛਾ।
ਤੁਰੀ ਨਿਗਾਹ ਮੈਂ ਤੇ ਹੈ ਚੱਲ ਗਏ ਆ।
ਨਹੀਂ ਚਲੇ ਗਏ, ਤੈਨੂੰ ਛੱਡ ਕੇ ਜਾਣਾ, ਟਰੈਕਟਰ ਨਹੀਂ ਲਿਆਉਣਾ ਉਧਰੋਂ।
ਮੈਂ ਸ਼ਾਇਦ ਸਕੀਮ ਆ ਗਿਆ।
ਨਹੀਂ ਨਹੀਂ, ਹੁਣ ਨਿਕਲ ਪਏ ਪਿੰਡੋਂ, ਆਹਲੀ ਕਲਾਂ ਤੋਂ ਨਿਕਲ ਪਏ ਆਪਾਂ ਮਖੂ ਵੱਲ ਨੂੰ।
ਬਣਾ ਲੈ ਰਾਹ ਕੱਢ।
ਰਾਹ ਦੇ ਵਿੱਚ ਫਿਰ ਜਿੱਦਾਂ ਜਿੱਦਾਂ ਆ ਤੁਹਾਨੂੰ ਦੱਸੀ ਜਾਵਾਂਗੇ।
ਵਾਹਿਗੁਰੂ।
ਇਹ ਭਰਦਾ ਬਾਅਦ ਚ ਲਾਂਗੇ।
ਆ ਵੇਖ ਲੋ ਆ ਸਾਡਾ ਬੰਦਾ, ਮੈਨੂੰ ਤੇ ਇਹਦੀ ਇਹਦੀ ਸਮਝ ਹੋਣ ਡਈ ਆ ਚਾਚਾ ਗੁਰਮੁਖ ਦਾ ਵਾ ਵੀ ਅਸੀਂ ਉਸੇ ਨੂੰ ਟਰੈਕਟਰ ਲੈਣ ਘੱਲਿਆ ਤੇ ਇਹ ਨਾ ਸਾਨੂੰ ਪੁੱਛਿਆ ਨਹੀਂ, ਦੱਸਿਆ ਨਹੀਂ, ਟਰੈਕਟਰ ਦੀ ਵਾਇਰਿੰਗ ਹੋਣ ਵਾਲੀ ਤੇ ਜਾ ਪਿੰਡ ਡੱਕਿਆ ਟਰੈਕਟਰ।
ਤੂੰ ਵੀਡੀਓ ਮੇਰੀ ਨਾ ਬਣਾਈ ਜਾਈ। ਉਦੋਂ ਬਣਾਉਣੀ ਇਹਦੀ।
ਕੀ ਇਹਦਾ ਇਲਾਜ ਕਰੀਏ ਯਾਰ?
ਵੀਡੀਓ
ਅਸੀਂ ਤੇ ਵੇਖਣ ਡਏ ਆ, ਅਸੀਂ ਵੇਖਣ ਡਏ ਜਾ ਕੇ ਸਕੀਮਾਂ ਲਾਉਣ ਡਏ ਟਰੈਕਟਰ ਦਾ ਕੰਮ ਕਰਾਉਣਾ, ਤੇ ਉਹ ਭਾਜੀ ਹੁਣੀ ਸਾਨੂੰ ਰਾਹ 'ਚ ਮਿਲਿਆ ਕਿੱਧਰ। ਇਦਾਂ ਦੇ ਤੇ ਕੰਮ ਹੁੰਦੇ ਯਾਰ।
ਇਹ ਵੀਡੀਓ ਨੇ ਕਿਧਰੇ ਜਾਂਦਾ ਵੀਡੀਓ ਨੂੰ।
ਵੀਡੀਓ
ਉਦੋਂ ਬਣਾਉਣੀ ਆ, ਉਹ ਭਜਾਈ ਲਿਆਉਂਦਾ ਜਾਣਾ ਇਹਦੇ।
ਅੱਜ ਤੁਹਾਨੂੰ ਆਪਾਂ ਲੈ ਕੇ ਆਏ ਮਖੂ ਸਵਰਨ ਸਿੰਘ ਮਿਸਤਰੀ ਦੀ ਦੁਕਾਨ ਤੇ, ਜੋ ਕਿ ਬਹੁਤ ਹੀ ਸਾਡਾ ਇਹਨਾਂ ਦੇ ਨਾਲ ਪਿਆਰ ਆ ਅਤੇ ਪਰਿਵਾਰਕ ਤੌਰ 'ਤੇ ਅਸੀਂ ਇੱਕ ਦੂਜੇ ਨਾਲ ਬਹੁਤ ਵਧੀਆ ਪਿਆਰ ਨਾਲ ਵਰਤਦੇ ਹਾਂ। ਇਹ ਬਹੁਤ ਵਧੀਆ ਅਤੇ ਸਿਆਣੇ ਅਤੇ ਸੁਲਝੇ ਇਨਸਾਨ ਆ ਮਸ਼ੀਨਰੀ ਦੇ ਪੱਖ ਦੇ ਵਿੱਚ। ਇਹ ਕੋਈ ਵੀ ਕੰਮ ਮਸ਼ੀਨਰੀ ਬਾਰੇ ਤੁਸੀਂ ਕੋਈ ਵੀ ਕੰਮ ਕਰਵਾਉਣਾ ਹੋਵੇ, ਲੇਲੈਂਡ ਇੰਜਣਾਂ ਦੇ ਬਹੁਤ ਜ਼ਿਆਦਾ ਮਾਹਿਰ ਆ। ਕਿਸੇ ਵੀ ਬੰਦੇ ਨੂੰ ਮਖੂ ਸ਼ਹਿਰ 'ਚ ਪੁੱਛ ਲਓ ਵੀ ਸਵਰਨ ਸਿੰਘ ਮਿਸਤਰੀ, ਇਹਨਾਂ ਨੂੰ ਤੁਹਾਨੂੰ ਫੱਟ ਹੀ ਦੁਕਾਨ ਦਾ ਜਿਹੜਾ ਐਡਰੈਸ ਤੁਹਾਨੂੰ ਮਿਲ ਜਾਊਗਾ। ਇਹਨਾਂ ਦੀ ਦੁਕਾਨ ਜੇ ਆਪਾਂ ਲੋਹੀਆਂ ਰੋਡ ਤੋਂ ਮਖੂ ਰੋਡ ਨੂੰ ਚੱਲੀਏ ਅਤੇ ਉਹਦੇ ਉੱਪਰ ਟੀ ਪੁਆਇੰਟ ਦੇ ਉੱਤੇ ਹੀ ਸਵਰਨ ਸਿੰਘ ਮਿਸਤਰੀ ਦੀ ਦੁਕਾਨ ਆ। ਜੇ ਕਿਸੇ ਵੀਰ ਨੇ ਇਹਨਾਂ ਤੋਂ ਕੋਈ ਵੀ ਕੰਮ ਜਾਂ ਕੁਛ ਵੀ ਕਰਵਾਉਣਾ ਹੋਵੇ, ਅਤੇ ਇਹਨਾਂ ਤੋਂ ਅੱਜ ਅਸੀਂ ਟਰੈਕਟਰਾਂ ਦਾ ਕੰਮ ਕਰਵਾਇਆ ਸੀ, ਕਿਉਂਕਿ ਜਿਹੜੀ ਆ ਛੇ ਸੌ ਪੰਜ ਅਰਜਨ ਨੋਵਾ ਟਰੈਕਟਰ ਆ, ਇਹਨਾਂ ਦੀਆਂ ਨਾ ਫਰੰਟ ਚੱਕਿਆਂ ਦੀਆਂ ਜਿਹੜੀਆਂ ਸੀਲਾਂ ਵਾ ਉਹ ਬਹੁਤ ਜ਼ਿਆਦੀਆਂ ਲੀਕ ਦੀਆਂ ਅਤੇ ਇਹਨਾਂ ਲੀਕਿੰਗ ਨੂੰ ਕਿਸੇ ਤੋਂ ਵੀ ਇਹ ਲੀਕਿੰਗ ਹਟੀ ਨਹੀਂ। ਇਸ ਕਰਕੇ ਅਸੀਂ ਇਹਨਾਂ ਭਾਜੀ ਹੁਣਾਂ ਇੱਕ ਜੁਗਾੜ ਲਾਇਆ ਸਾਨੂੰ ਵਾਲ ਬਣਾ ਕੇ, ਤੇ ਪ੍ਰੋਪਰ ਇਹਦੇ ਉੱਤੇ ਲਗਾ ਕੇ ਦਿੱਤੇ ਆ ਆਪਣੇ ਤੇ ਹੱਬਾਂ ਦੇ ਉੱਤੇ, ਵੀ ਇਹ ਜਿਹੜੇ ਵਾਲ ਆ ਜਦੋਂ ਅੰਦਰ ਗੈਸ ਬਣਿਆ ਕਰੂਗੀ ਉਹ ਹੱਬਾਂ ਵਿੱਚੋਂ ਗੈਸ ਜਿਹੜੀ ਆ ਬਾਹਰ ਕੱਢ ਦਿਆ ਕਰੂਗੀ। ਤੇ ਇਹਦੇ ਵਿੱਚ ਇਹ ਵੀ ਖਾਸ ਧਿਆਨ ਰੱਖਿਆ ਗਿਆ ਵੀ ਪਾਣੀ ਅੰਦਰ ਨਾ ਜਾਵੇ, ਅੰਦਰੋਂ ਚੀਜ਼ ਬਾਹਰ ਨੂੰ ਗੈਸ ਆ ਜਾਏ ਤੇ ਬਾਹਰੋਂ ਚੀਜ਼ ਅੰਦਰ ਨਾ ਜਾਵੇ। ਤੇ ਜੇ ਤੇ ਹੋ ਗਿਆ ਕਾਮਯਾਬ ਤੇ ਤੁਹਾਨੂੰ ਸਾਰੀ ਵੀ ਵਾਲ ਕਿੱਦਾਂ ਤਿਆਰ ਕੀਤਾ ਭਾਜੀ ਹੁਣੀ, ਕਿੱਦਾਂ ਕਿੱਦਾਂ ਇਹਨੂੰ ਲਾਉਣਾ, ਉਹ ਸਾਰੀ ਪ੍ਰੋਪਰ ਹੀ ਵੀਡੀਓ ਬਣਾ ਕੇ ਤੁਹਾਨੂੰ ਭੇਜਾਂਗੇ, ਕਿਉਂਕਿ ਇਹ ਜਿਹੜੀ ਚੀਜ਼ ਦੇ ਸ਼ਿਕਾਰ ਆ ਸਾਰੇ ਆਪਣੇ ਪੰਜਾਬ ਦੇ ਵਿੱਚ ਜਿਨ੍ਹਾਂ ਕੋਲ ਅਰਜੁਨ ਟਰੈਕਟਰ ਆ, ਉਹ ਸਾਰੇ ਇਸ ਚੀਜ਼ ਦੇ ਸ਼ਿਕਾਰ ਆ, ਕਿਉਂਕਿ ਹੋਰ ਕੋਈ ਵੀ ਕਮੀ ਨਹੀਂ ਆ ਇਸ ਟਰੈਕਟਰ ਦੇ ਵਿੱਚ। ਸਿਰਫ ਸੀਲਾਂ ਦੇ ਦੁੱਖ ਤੋਂ ਟਰੈਕਟਰ ਜਿਹੜੇ ਆ ਕਈ ਵਾਰ ਮਨ ਤੋਂ ਲਹਿ ਜਾਂਦੇ ਆ। ਬਾਕੀ ਜ਼ੋਰ ਦੇ ਪੱਖ ਬਹੁਤ ਵਧੀਆ ਵਾ। ਤੇ ਭਾਜੀ ਉਹਨਾਂ ਆਖਿਆ ਵੀ ਜੋ ਮਰਜ਼ੀ ਹੋ ਜੇ ਤੁਹਾਨੂੰ ਇਹਦਾ ਪੱਕਾ ਹੱਲ ਕਰਕੇ ਦੇਵਾਂਗੇ। ਆਹ ਵੇਖੋ ਵਾਲ ਬਣਾ ਕੇ ਲਾਏ ਆ। ਤੇ ਬਾਕੀ ਇਹਨਾਂ ਨੂੰ ਬਹੁਤ ਮਸ਼ੀਨਰੀ ਦੇ ਹੱਕ ਦੇ ਵਿੱਚ ਬਹੁਤ ਕਾਮਯਾਬ ਆ, ਇੰਜਣਾਂ ਦੇ ਕੰਮ, ਟਰੈਕਟਰਾਂ ਦੇ ਕੰਮ, ਲੇਲੈਂਡ ਦੇ ਇੰਜਣ, ਇਹ ਸਾਰਾ ਕੰਮ ਹੱਥੀਂ ਆਪ ਵੇਂਹਦੇ ਆ ਤੇ ਕਰਦੇ ਆ। ਅੱਜ ਦੇ ਜ਼ਮਾਨੇ 'ਚ ਜਿਹੜਾ ਬੰਦਾ ਆਪ ਹੱਥੀਂ ਮਿਹਨਤ ਕਰਦਾ ਵਾ, ਉਹ ਤੁਹਾਨੂੰ ਵੀ ਪਤਾ ਵੀ ਦੂਸਰਿਆਂ ਨਾਲੋਂ ਵਧੀਆ ਕੰਮ ਹੀ ਕਰਕੇ ਦਊਗਾ, ਕਿਉਂਕਿ ਉਸ ਨੂੰ ਆਪਦੀ ਮਾਰਕੀਟ ਦੇ ਵਿੱਚ ਨਾਮ ਬਣਾਉਣਾ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੁੰਦਾ ਵਾ। ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਜ਼ਿਆਦਾ ਵਾ। ਅਤੇ ਬਾਕੀ ਭਾਜੀ ਹੁਣੀ ਜਿਹੜਾ ਜਿਹੜਾ ਬੰਦਾ ਇਹਨਾਂ ਨਾਲ ਵਰਤ ਗਿਆ ਵਾ ਉਹ ਤੁਹਾਨੂੰ ਮੂੰਹੋਂ ਦੱਸੂਗਾ ਵੀ ਕਿਸੇ ਗੱਲ ਦੀ ਕਮੀ ਨਹੀਂ ਹੈ। ਅਤੇ ਇਹਨਾਂ ਦੀ ਅੱਜ ਸ਼ੋਪ 'ਤੇ ਅਸੀਂ ਆਏ, ਨਾਲੇ ਸਾਨੂੰ ਸਬੱਬ ਬਣਿਆ ਵੀ ਤੁਹਾਨੂੰ ਵੀ ਦਰਸ਼ਕਾਂ ਨੂੰ ਵੀ ਦੱਸੀਏ ਵੀ, ਕਿਉਂਕਿ ਕਈ ਜਿਹੜੇ ਇਹੋ ਜਿਹੇ ਮਿਸਤਰੀ ਹੁੰਦੇ ਆ ਜਿਹੜੇ ਆਪਣੇ ਜੋ ਕੰਮ ਕੰਪਨੀਆਂ ਨਹੀਂ ਕਰ ਸਕਦੀਆਂ, ਜਿਹੜੇ ਮਿਸਤਰੀ ਹੱਥੀਂ ਕੰਮ ਕਰਦੇ ਆ ਉਹ ਇਹੋ ਜਿਹੇ ਜੁਗਾੜ ਲਾ ਦਿੰਦੇ ਆ ਵੀ ਕੰਪਨੀ ਵਾਲੇ ਬੰਦੇ ਵੀ ਜਿਹੜੇ ਆ ਉਹ ਸ਼ੌਕ ਦੇ ਵਿੱਚ ਰਹਿ ਜਾਂਦੇ ਆ ਵੀ ਯਾਰ ਇਹ ਕੀ ਚੀਜ਼ ਬਣਾ ਤੀ। ਇਹ ਬਹੁਤ ਵਧੀਆ ਚੀਜ਼ ਆ। ਇਹ ਹੁਣ ਅਸੀਂ ਸਾਡਾ ਪਹਿਲਾ ਤਜਰਬਾ ਵਾ ਅਤੇ ਜਦੋਂ ਇਹ ਕਾਮਯਾਬ ਹੋ ਗਿਆ ਅਸੀਂ ਇਹਦੇ ਉੱਤੇ ਇੱਕ ਪ੍ਰੋਪਰ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਤੁਹਾਨੂੰ ਸਾਰਾ ਦੱਸਾਂਗੇ ਕਿੱਦਾਂ ਇਹ ਵਾਲ ਲੱਗਣਾ, ਕਿੰਨੀ ਇਹਦੀ ਕਪੈਸਿਟੀ, ਕਿੰਨੇ ਪੌਂਡ ਹਵਾ 'ਤੇ ਜਾ ਕੇ ਇਹਨੇ।
ਤੇ ਆਹ ਵੇਖੋ ਟਰੈਕਟਰ ਉਨਾਹਠ ਗਿਆਰਾਂ, ਇਹਨੂੰ ਮੋਡੀਫਾਈ ਕਰਨ ਲੱਗੇ ਆ, ਹਨਾ ਭਾਈ?
ਹਾਂਜੀ, ਦੋ ਤਿਆਰ ਕਰਨੇ ਆ, ਦੋ ਨੈਟ ਕਰਿਆ, ਇੱਕ ਉਹ ਘਰ ਦੇ ਹੀ ਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਹੈਂ ਜਸਵੰਤ ਸਿੰਘ।
ਇਹ ਇਹ ਭਾਈ ਜਸਵੰਤ ਸਿੰਘ ਨੇ। ਇਹ ਪਿੰਡ ਇਹ ਪਿੰਡ ਕਿਹੜਾ ਇਹਨਾਂ ਦਾ?
ਠੀਕ ਹੈ ਜੀ। ਇਹ ਬੰਡਾਲਾ ਜੀ।
ਇਹ ਬੰਡਾਲੇ ਪਿੰਡ ਤੋਂ ਆ ਜੀ।
ਠੀਕ ਹੈ ਜੀ।
ਤਿਆਰ ਕਰਨੇ ਦੋਵੇਂ ਟਰੈਕਟਰ ਇਹਨਾਂ ਦੇ।
ਹਾਂਜੀ ਹਾਂਜੀ। ਤੇ ਇਹਦੇ ਵਿੱਚ ਸਾਰਾ ਕੋਈ ਬਦਲਾਅ ਵੀ ਕਰੋਗੇ ਕਿ ਉਸੇ ਓਰੀਜਨਲ ਦੇ ਵਿੱਚ ਹੀ ਤਿਆਰ ਕਰੋਗੇ?
ਨਹੀਂ, ਓਰੀਜਨਲ ਓਰੀਜਨਲ ਹੀ ਰੱਖਣਾ ਇਹਨਾਂ ਨੇ। ਇਹ ਓਰੀਜਨਲ ਰੱਖਣਾ ਚਾਹੁੰਦੇ, ਕਹਿੰਦੇ ਨਾੜ ਗਿਆਰਾਂ ਹੀ ਆਪਾਂ ਰੱਖਣਾ, ਛੇੜਛਾੜ ਨਹੀਂ ਕੋਈ ਵੀ ਕਰਨੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਪ੍ਰੈਸ਼ਰ ਪ੍ਰੂਸ਼ਰ ਕਰਨਗੇ?
ਹਾਂ, ਪਾਵਰ ਸਟੀਅਰਿੰਗ ਵਗੈਰਾ ਤਾਂ ਕਰ ਇੱਕ ਕਰਤਾ ਹੋਇਆ, ਦੂਜਾ ਵੀ ਆਪਾਂ ਕਰਨਾ ਹੈ ਇਹਨਾਂ ਦਾ ਪਾਵਰ ਕਰਕੇ।
ਠੀਕ ਹੈ। ਇਹ ਭਾਈ ਤੁਹਾਡੇ ਨਾਲ ਮੈਂ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਆਪਾਂ ਅੱਜ ਇੱਕ ਨਵਾਂ ਕੰਮ ਵੀ ਕੀਤਾ ਜਿਹੜਾ ਅਰਜਨ ਨੋਵਾ ਵਾਲਾ, ਉਹ ਵੀ ਤੁਸੀਂ ਸਪੈਸ਼ਲ ਕੀਤਾ। ਜੇ ਕਿਸੇ ਮੇਰੇ ਵੀਰ ਦੇ ਅਸੀਂ ਅਜੇ ਤਜਰਬਾ ਕਰਾਂਗੇ, ਜੇ ਉਹ ਸੀਲਾਂ ਲੀਕਣੋਂ ਹਟ ਗਈਆਂ ਤੇ ਤੁਸੀਂ ਆਪਦਾ ਪ੍ਰੋਪਰ ਐਡਰੈਸ ਦੱਸ ਦਿਓ ਕਿ ਕਿੱਥੇ ਦੁਕਾਨ ਆ, ਕਿੱਦਾਂ ਵਾ, ਤੇ ਜੇ ਕਿਸੇ ਸੱਜਣ ਦੇ ਫਿਰ ਜ਼ਿਆਦੀਆਂ ਸੀਲਾਂ ਲੀਕਦੀਆਂ ਹੋਣਗੀਆਂ ਤੁਹਾਡੇ ਕੋਲ ਕੰਮ ਕਰਾ ਲੈਣਗੇ।
ਹਾਂਜੀ ਹਾਂਜੀ, ਠੀਕ ਹੈ।
ਮਖੂ ਸ਼ਹਿਰ ਆਪਣਾ ਅੰਮ੍ਰਿਤਸਰ ਰੋਡ ਤੇ ਆ, ਤਕੋਨੀ ਦੇ ਸਾਹਮਣੇ ਵਰਕਸ਼ਾਪ ਆਪਣੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦਾ ਸਪੈਸ਼ਲੀ ਉਹਦੇ ਸੀਲਾਂ ਦਾ ਆਪਾਂ ਪ੍ਰਬੰਧ ਕੀਤਾ ਉਹਦਾ, ਉਹ ਲੀਕ ਨਹੀਂ ਕਰਨਗੀਆਂ ਹੁਣ ਇਸ ਤੋਂ ਬਾਅਦ।
ਉਹ ਬਹੁਤ ਵਧੀਆ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੇਖਿਓ। ਤੇ ਜੇ ਕਿਸੇ ਮੇਰੇ ਸੱਜਣ ਨੇ, ਵੀਰ ਨੇ ਉਨਾਹਠ ਗਿਆਰਾਂ ਟਰੈਕਟਰ ਤਿਆਰ ਕਰਾਉਣੇ ਹੋਏ, ਹੁਣ ਦੋ ਹਿਸਾਬ ਲਾ ਲਓ ਤਿਆਰ ਹੋਣ ਡੇ, ਖੁੱਲੇ ਪਏ ਆ, ਤੇ ਜੇ ਕਿਸੇ ਅਗਲੇ ਕਿਸੇ ਵੀਰ ਸ਼ੌਂਕੀ ਨੇ, ਸਰਦਾਰ ਨੇ, ਕਿਸੇ ਨੇ ਕਰਾਉਣੇ ਹੋਏ ਤੇ ਭਾਜੀ ਉਹਨਾਂ ਨੂੰ ਇੱਥੇ ਮਿਲ ਕੇ ਤੇ ਜਿੱਦਾਂ ਦਾ ਕਹੋਗੇ ਉੱਦਾਂ ਦਾ ਟਰੈਕਟਰ ਤਿਆਰ ਕਰ ਦੇਣਗੇ। ਬਹੁਤ ਵਧੀਆ ਮਿਸਤਰੀ ਆ ਤੇ ਆਪਣੇ ਸਾਰੇ ਟਰੈਕਟਰਾਂ ਟਰੂਟਰਾਂ ਦਾ ਕੰਮ ਕਰਦੇ ਆ, ਬਹੁਤ ਤਸੱਲੀ ਵਾਲਾ ਕੰਮ ਆ ਭਾਈ ਉਹਨਾਂ ਦਾ। ਤੇ ਭਾਈ ਨੰਬਰ ਵੀ ਬੋਲ ਦਿਓ ਮਾੜਾ ਜਿਹਾ ਆਪਦਾ।
ਚੁਰਾਨਵੇਂ ਛੇ ਅਠੱਤੀ ਤਰਾਨਵੇਂ ਨੌ ਬਾਈ ਆਪਣਾ ਨੰਬਰ ਹੈ।
ਆ ਇਹ ਉੱਤੇ ਆਪਾਂ ਸਕਰੀਨ ਦੇ ਉੱਤੇ ਨੰਬਰ ਵੀ ਚਲਾ ਦਾਂਗੇ, ਜਿਹਨੂੰ ਵੀ ਕਿਸੇ ਨੂੰ ਜ਼ਰੂਰਤ ਹੋਵੇ।
ਇਹ ਦੋ ਜਿਹੜੇ ਆ ਉਨਾਹਠ ਗਿਆਰਾਂ ਭਾਜੀ ਹੋਣੀ ਤਿਆਰ ਕਰਨ ਲੱਗੇ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਦੇ ਆ, ਹੱਥੀਂ ਕੰਮ ਕਰਦੇ ਆ।
ਹਾਂ
ਜੇ ਕਿਸੇ ਸੱਜਣ ਨੂੰ ਕਿਸੇ ਵੀ ਟਰੈਕਟਰ ਨੂੰ ਤਿਆਰ ਕਰਾਉਣਾ ਹੋਵੇ, ਭਾਜੀ ਉਹਨਾਂ ਨੂੰ ਮਿਲੋ। ਅਤੇ ਹੁਣ ਆ ਤੁਹਾਨੂੰ ਦੋ ਤਿੰਨ ਇੰਜਣ ਇਹਨਾਂ ਭਾਜੀ ਹੁਣਾਂ ਤਿਆਰ ਕਰਕੇ ਰੱਖੇ ਆ, ਜੇ ਕਿਸੇ ਸੱਜਣ ਨੂੰ ਚਾਹੀਦੇ ਹੋਏ ਤਾਂ ਉਹ
ਇਹ ਭਾਈ ਲੇਲੈਂਡ ਦਾ ਨਾ ਜੀ?
ਇਹ ਇਹ ਕੰਬਾਈਨ ਇੰਜਨ ਰੱਖੇ ਤਿਆਰ ਕਰਕੇ ਆਪਾਂ, ਜਿੱਦਾਂ ਇੱਕ ਲੇਲੈਂਡ ਹੈਗਾ ਪਹਿਲਾਂ
ਵੀ ਤੁਹਾਨੂੰ ਦੱਸਣਗੇ ਕਿਹੜੇ ਕਿਹੜੇ ਇੰਜਣ ਆ।
ਠੀਕ ਹੈ ਜੀ।
ਯੂਰੋ ਟੂ ਚਾਰ ਸੌ ਗਿਆਰਾਂ ਮਾਡਲ, ਇਹ ਇਹ ਹੈਗਾ ਹੀਨੋ ਲਾਲ ਹੀਨੋ ਜੀ।
ਹਾਂਜੀ। ਠੀਕ ਹੈ ਜੀ।
ਇਹ ਜੀ ਉਨਾਹਠ ਗਿਆਰਾਂ ਤਿਆਰ ਕਰਕੇ ਰੱਖਿਆ ਇੰਜਨ, ਓਰੀਜਨਲ ਦਿਖਾਉਣਾ ਚਾਹੁੰਦੇ ਕਈ ਬੰਦੇ।
ਠੀਕ ਹੈ ਜੀ। ਇਹ ਦੂਜਾ ਮਾਰਾ ਤੁਸੀਂ ਸੇਲ ਤੇ ਆ ਕਿ ਜਿਹੜੇ ਟਰੈਕਟਰ ਆਏ ਉਹਨਾਂ ਦੇ ਆ ਜੀ?
ਨਹੀਂ ਨਹੀਂ, ਇਹ ਸੇਲ ਤੇ ਹੀ ਹੈ ਜੀ ਇਹ ਤਿਆਰ ਕਰਕੇ।
ਜੇ ਕਿਸੇ ਸੱਜਣ ਨੂੰ ਚਾਹੀਦਾ ਹੋਵੇ ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ।
ਹਾਂਜੀ, ਮਿਲ ਸਕਦਾ, ਉਹ ਵੀ ਮਿਲ ਸਕਦਾ।
ਠੀਕ ਹੈ।
ਹਾਂਜੀ
ਇੱਕ ਆਪਣਾ ਜੀ ਆਹ ਲੇਲੈਂਡ ਦਾ, ਇੱਕ ਲਾਲ ਹੀਨੋ ਤੇ ਇੱਕ ਉਨਾਹਠ ਗਿਆਰਾਂ ਦਾ ਜੀ।
ਹਾਂਜੀ,
ਇਹ ਤਿੰਨ ਇੰਜਨ ਭਾਜੀ ਉਹਨਾਂ ਕੋਲ ਤਿਆਰ ਪਏ ਆ। ਜੇ ਕਿਸੇ ਸੱਜਣ ਨੂੰ ਲੋੜ ਹੋਵੇ ਤੇ ਇੱਥੇ ਵੇਖ ਕੇ ਤੇ ਇੰਜਨ ਭਾਜੀ ਉਹਨਾਂ ਕੋਲ ਖਰੀਦ ਸਕਦਾ।
ਜਿੰਨੇ ਵੀ ਚਾਹੀਦੇ ਤਿਆਰ ਮਿਲ ਸਕਦੇ, ਇੱਕ ਇੱਕ ਪੀਸ ਆਪਾਂ ਤਿਆਰ ਕੀਤਾ ਹੋਇਆ ਲੇਲੈਂਡ ਦਾ ਇੱਕ ਦੂਜਾ ਇੱਕ।
ਠੀਕ ਹੈ ਜੀ। ਆਹੋ, ਜੇ ਕਿਸੇ ਨੂੰ ਹੋਰ ਵੀ ਚਾਹੀਦੇ ਹੋਏ, ਜਿੱਦਾਂ ਮਰਜ਼ੀ ਸੰਪਰਕ ਕਰਕੇ ਭਾਜੀ ਹੁਣਾਂ ਤੋਂ ਤੇ ਆਪਣਾ ਇੰਜਣ ਲੈ ਸਕਦੇ ਆ, ਜਾਂ ਕਿਸੇ ਨੇ ਨਾਲ ਵੀ ਲਿਜਾਣਾ ਹੋਵੇ। ਮੈਨੂੰ ਸ਼ੱਕ ਤੁਸੀਂ ਭਾਜੀ ਕਦੀ ਕਿਸੇ ਨੂੰ ਮੋੜਿਆ ਵੀ ਨਹੀਂ ਅਜੇ ਤੱਕ।
ਨਹੀਂ ਨਹੀਂ ਨਹੀਂ, ਕਿਸੇ ਨੇ ਨਹੀਂ ਮੋੜਦੇ ਆਪਾਂ, ਇਹੋ ਜਿਹੀ ਲੋੜ ਪੈਂਦੀ ਆਪਾਂ ਦੇਖ ਕੇ ਵੀ ਆਉਣੇ, ਚੈੱਕ ਕਰਕੇ ਵੀ ਆਉਣੇ ਆ।
ਹਾਂਜੀ ਹਾਂਜੀ। ਹਾਂ, ਵੀ ਸਾਰਿਆਂ ਦੇ ਨਾਲ ਵਧੀਆ ਤਰੀਕੇ ਨਾਲ ਡੀਲ ਕਰਦੇ ਆ। ਇਹ ਨਹੀਂ ਵੀ ਇੱਕ ਵਾਰ ਇੰਜਣ ਕਰਤਾ ਤੇ ਮੁੜ ਕੇ ਕੋਈ ਕਈ ਬੰਦੇ ਗੱਲ ਹੀ ਨਹੀਂ ਸੁਣਦੇ। ਇੱਕ ਤੇ ਸਾਰਾ ਦੇੜਿਆ ਪਿਆ ਹੁਣ, ਇਹ ਰੰਗ ਰੁੰਗ ਵੀ ਹੋਊ ਸਾਰਾ ਕੁਛ।
ਇਹ ਕੰਪਲੀਟ ਹੋਊ ਪੂਰਾ ਤਿਆਰ ਜੀ।
ਠੀਕ ਹੈ, ਉਹ ਵੀ ਤੁਹਾਡੇ ਤੋਂ ਵੀਡੀਓ ਪਾਵਾਂਗੇ, ਜਿੱਦਣ ਇਹ ਸਾਰਾ ਕੰਪਲੀਟ ਹੋ ਗਿਆ ਉਦਣ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਾਂਗੇ। ਹੋਰ ਵੀ ਕੋਈ ਟਰੈਕਟਰ ਤਿਆਰ ਕਰਾਉਣਾ ਹੋਵੇ, ਕੋਈ ਗੱਲ ਨਹੀਂ, ਜੇ ਸ਼ੌਂਕ ਦੇ ਨਾਲ ਕਿਸੇ ਨੇ ਕੋਈ ਵੀ ਕਰਾਉਣਾ ਹੋਏ, ਹਰ ਇੱਕ ਟਰੈਕਟਰ ਤਿਆਰ ਕਰ ਦਿੰਦੇ ਆ। ਇਹ ਆਪਣਾ ਟੀ ਪੁਆਇੰਟ ਦੇ ਉੱਤੇ ਜਦੋਂ ਆਪਾਂ ਸੁਲਤਾਨਪੁਰੋਂ ਆਈਏ ਤੇ ਮਖੂ ਵਾਲਾ ਟੀ ਪੁਆਇੰਟ, ਉਹਦੇ ਸਾਹਮਣੇ ਸਵਰਨ ਸਿੰਘ ਮਿਸਤਰੀ ਦੀ ਦੁਕਾਨ। ਕਿਸੇ ਵੀ ਆਪਣੇ ਮਖੂ ਦੇ ਜਾਂ ਸੁਲਤਾਨਪੁਰੋਂ ਵੀ ਤੁਸੀਂ ਪੁੱਛ ਲਓ ਨਾ ਮਖੂ ਵਾਲੇ ਸਵਰਨ ਸਿੰਘ ਮਿਸਤਰੀ, ਤੇ ਤੁਹਾਨੂੰ ਸਿੱਧਾ ਉਹ ਐਡਰੈਸ ਦੇ ਦੇਣਗੇ। ਵੀ ਚਲੋ ਹਰ ਇੱਕ ਬੰਦੇ ਦੇ ਗੁਣਾਂ ਕਰਕੇ ਤੇ ਕੰਮਾਂ ਦੇ ਕਰਕੇ ਹਰ ਇੱਕ ਬੰਦਾ ਜਾਣਦਾ ਹੁੰਦਾ ਇਲਾਕੇ ਦੇ ਵਿੱਚ। ਤੇ ਮੇਰੇ ਵੀਰ, ਜੇ ਕਿਸੇ ਨੂੰ ਨਾ ਸਮਝ ਲੱਗੂ, ਅੱਬਲ ਤੇ ਸਕਰੀਨ ਦੇ ਉੱਤੇ ਨੰਬਰ ਚਲਾਵਾਂਗੇ, ਜੇ ਨਾ ਸਮਝ ਲੱਗੇ ਤੇ ਫਿਰ ਕਿਸੇ ਨੂੰ ਵੀ ਪੁੱਛ ਲਿਓ ਵੀ ਸਵਰਨ ਸਿੰਘ ਜੀ ਦੇ ਆਪਾਂ ਸ਼ੌਪ ਤੇ ਜਾਣਾ, ਤੇ ਤੁਹਾਨੂੰ ਉਹ ਸਿੱਧੇ ਰਾਹ ਪਾ ਕੇ ਤੇ ਇੱਥੇ ਭੇਜ ਦੇਣਗੇ।
ਹੁਣ ਆਹ ਦੋ ਟਰੈਕਟਰ ਤਿਆਰ ਕਰਨ ਡਏ। ਵੇਖੋ, ਇੱਕ ਇਹਨਾਂ ਦੀ ਇਹ ਖਾਸੀਅਤ ਆ ਵੀ ਇਹ ਖੁਦ ਆਪ ਟਰੈਕਟਰ ਤਿਆਰ ਕਰਦੇ ਆ। ਆਪਾਂ ਨੂੰ ਇਹ ਹਰ ਇੱਕ ਬੰਦੇ ਨੂੰ ਪਤਾ ਹੀ ਹੁੰਦਾ ਵੀ ਜਿਹੜਾ ਬੰਦਾ ਇਸ ਟਾਈਮ ਮਾਹੌਲ ਦੇ ਵਿੱਚ ਜਿਹੜਾ ਆਪ ਖੁਦ ਕੰਮ ਕਰਦਾ ਵਾ, ਉਹ ਤੁਸੀਂ ਵੇਖੋ ਵੀ ਵਧੀਆ ਹੀ ਕੰਮ ਕਰੂਗਾ, ਕਿਉਂਕਿ ਅਣਗਹਿਲੀ ਨਹੀਂ ਹੁੰਦੀ। ਹਰ ਇੱਕ ਬੰਦੇ ਨੂੰ ਹੁੰਦਾ ਵੀ ਮੇਰਾ ਕੰਮ ਆ, ਇਹਨੂੰ ਮੈਂ ਪੂਰੀ ਤਸੱਲੀ ਨਾਲ ਕਰਾਂ। ਅਤੇ ਤਾਂ ਕਰਕੇ ਇਸ ਗੱਲ ਦੀ ਅਸੀਂ ਵੀ ਗਵਾਹੀ ਦਿੰਦੇ ਹਾਂ। ਆਪਾਂ ਹੁਣ ਚਾਰਾਂ ਟਰੈਕਟਰਾਂ ਦਾ ਤੁਹਾਡੇ ਕੋਲ ਕੰਮ ਫੋਰ ਬਾਏ ਫੋਰ ਦਾ ਕਰਾ ਕੇ ਲੈ ਗਏ ਆ, ਅਤੇ ਐਤਕੀ ਅਸੀਂ ਉਹਨੂੰ ਫੋਰ ਬਾਏ ਫੋਰ ਦੀ ਅਰਜਨ ਨੋਵੋ ਨੂੰ ਸੀਲਾਂ ਜਿਹੜੀਆਂ ਲੀਕ ਦੀਆਂ ਸੀ, ਉਹ ਸੀਲਾਂ ਆਪਾਂ ਭਾਈ ਹੋਣਾਂ ਨੇ ਨਾ ਉਹ ਸੀਲਾਂ ਦੇ ਵਿੱਚ ਆਪਾਂ ਨੂੰ ਵਾਲ ਲਾ ਕੇ ਦਿੱਤੇ ਬਣਵਾ ਕੇ। ਉਹ ਵਾਲਾਂ ਦੇ ਨਾਲ ਜੇ ਤੇ ਸੀਲਾਂ ਲੀਕਣੋਂ ਹਟ ਗਈਆਂ ਤੇ ਫਿਰ ਤੁਹਾਨੂੰ ਪ੍ਰੋਪਰ ਵੀਡੀਓ ਉਹਦੇ ਵਿੱਚ ਪਾਵਾਂਗੇ, ਤੇ ਜੇ ਕਿਸੇ ਨੂੰ ਹੋਵੇ ਉਹ ਵੀ ਤੁਹਾਨੂੰ ਸਾਰਾ ਜਿੱਦਾਂ ਵੀ ਹੋਇਆ, ਕੋਈ ਵੀ ਕੰਮ ਟਰੈਕਟਰਾਂ ਬਾਰੇ ਫੀਲਡ ਦੇ ਵਿੱਚ ਹੋਇਆ, ਉਹ ਭਾਜੀ ਉਹਨਾਂ ਤੋਂ ਜਿੱਦਾਂ ਮਰਜ਼ੀ ਕਰਵਾਓ ਤੇ ਜਾਇਜ਼ ਰੇਟ ਆ ਤੇ ਬਾਕੀ ਵਧੀਆ ਡੀਲ ਕਰਨਗੇ ਤੁਹਾਡੇ ਨਾਲ। ਸ਼ੋਅ ਦਾ ਕੰਮ ਥੋੜਾ ਬੜਾ ਮਾਨਦਾਨ ਤਾਂ ਕਰ ਲਾ ਹੁਣ,
ਭਾਈ ਤਾਂ ਨਾਲ ਪੂਰਾ ਪੂਰਾ ਹੀ ਦੱਸਿਆ ਯਾਰ ਖਰਚਾ ਭਾਜੀ।
ਕਰ ਲਾ ਯਾਰ।
ਕੰਮ ਜਾਂ ਜਿਹਦੀ ਰੰਗ 'ਚ ਕੋਈ ਚੱਕਰ ਹੋਊਗਾ ਚੀਜ਼ ਦੇ ਆਪਾਂ ਬੈਠੇ ਆ ਭਾਜੀ।
ਠੀਕ ਆ।
ਕੀ ਇੱਥੇ ਕਿੱਦਾਂ ਆਊ, ਕਿੱਦਾਂ ਰੋਕਾਂ ਮਤਲਬ ਤੋਂ
ਇਹ ਭਾਈ ਆ ਨਹੀਂ ਕੱਟ ਕੇ ਨਾ ਪੀਸ ਬਣਾ ਕੇ ਭਾਜੀ, ਇੰਨਾ ਪੀਸ ਲਾਉਣਾ ਪੈਣਾ।
ਹੂੰ
ਉਹ ਇਹਦੇ ਨਾਲ ਦੇ ਬਣ ਜਾਣਾ ਉਹ।
ਹੁਣ ਪੀਣ ਲੱਗੇ ਆ ਲੈਮਨ ਸੋਡਾ ਤੇ ਇੱਕ ਰੋ। ਹੁਣ ਪਹੁੰਚ ਗਏ ਆਪਾਂ ਲੋਹੀਆਂ ਖਾਸ। ਇੱਥੇ ਇੱਕ ਵੀਰ ਨੂੰ ਦਿੱਤੀ ਸੀ ਡੈਂਟਿੰਗ ਵਾਸਤੇ ਆਪਣੀ ਸ਼ੋ ਮਹਿੰਦਰਾ ਅਰਜਨ ਦੀ ਜਿਹੜੀ ਖਰਾਬ ਹੋ ਗਈ ਸੀ। ਆਹ ਫਾਟਕ ਤੇ ਖਲੋਤੇ ਹੈਗਾ, ਚਲ ਉਹਨਾਂ ਚਿਰ ਜੂਸ ਜਾਸ ਪੀ ਲੈਂਦੇ ਆ। ਇੱਥੇ ਬਣਾਉਣ ਲੱਗੇ ਜੂਸ ਲੈਮਨ ਰੋ ਪੀਣ ਲੱਗੇ ਅੱਜ। ਤੇ ਵੀਰ ਨੇ ਆਖਿਆ ਮੈਂ ਲੈਮਨ ਜੂਸ ਪੀਣਾ, ਇਹਨੂੰ ਲੈਮਨ ਜੂਸ, ਅਸੀਂ ਰੋ। ਸ਼ਾਮਾਂ ਦਾ ਟਾਈਮ, ਹੁਣ ਸਾਰੇ ਥਾਂ ਤੋਂ ਫਿਰ ਤੁਰ ਕੇ ਆਣ ਕੇ ਤੇ ਰਿਪੇਅਰ ਮਸ਼ੀਨ ਦਾ ਵੇਖਿਆ ਆਣ ਕੇ ਥੋੜਾ ਬੜਾ ਕੰਮ।
ਆਹ ਪੈਪ ਆ।
ਹੂੰ
ਜੇ ਕਦੇ ਇਹ ਪੈਪ ਆਪਾਂ ਸਾਰੇ ਬੈਰਿੰਗਾਂ ਨੂੰ ਲੱਗ ਜਾ, ਆਪਣਾ ਬੈਰਿੰਗ ਨਹੀਂ ਖਰਾਬ ਹੁੰਦਾ।
ਤੇ ਲਵਾ ਦੇ ਜਿਹੜੇ ਨੂੰ ਲੱਗਣ ਵਾਲਾ।
ਮੈਂ ਇੱਕ ਮਿੰਟ, ਮੈਂ ਤੈਨੂੰ ਦੱਸਦਾ, ਤੂੰ ਦੱਸੀ ਉਹਨੂੰ।
ਇਹਨਾਂ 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 ਚੋਰੀ ਨਹੀਂ ਹੋਣੀ, ਕੱਢਣਾ ਨਹੀਂ ਕਿਸੇ ਨੇ ਇਹਨਾਂ ਨੂੰ।
ਇਹ ਦੱਸਦਾ।
ਜਿੰਦਰੇ ਮਾਰਦੇ ਇਹਨਾਂ
ਹਾਂ
ਨਹੀਂ ਨਹੀਂ,
ਵੈਲਡਿੰਗ ਕਰਾ ਦਈਏ।
ਦੱਸ ਦੀ ਚੂੜੀ ਵਾਲੇ।
ਜਿੰਦਰੇ ਨਹੀਂ, ਉਹ ਉਸ ਤਰ੍ਹਾਂ ਦੂਜੀ ਤੇ ਆਪਾਂ ਕੱਢ ਲੈਣੇ ਨਾ, ਕਿਤੇ ਲੋੜ ਪਈ ਤਾਂ ਆਪਾਂ ਕਹਿਣਾ ਯਾਰ ਕੱਢ ਲਾ, ਪਰੇ ਹੋਵੇ ਜਿਹਦਾ ਲੰਮਾ ਇਹਨਾਂ ਨੂੰ ਕੋਈ।
ਆਹੋ, ਕਿੰਨੇ ਚਾਹੀਦੇ? ਜਿੰਨੇ ਬੈਰਿੰਗਾਂ ਨੂੰ ਤੈਨੂੰ ਚਾਹੀਦੇ ਪੈਪ ਸ਼ਾਮਾਂ ਨੂੰ ਮੰਗਾ ਲਈ ਨੇ। ਤੇ ਹੁਣ ਸਾਰਾ ਚਾਰ ਹੀ ਲਿਖ ਲਾ ਸਾਰਾ ਸਮਾਨ
ਚਾਰ।
ਉੱਥੇ ਮੈਨੂੰ ਕਹੀ ਜਾਂਦੇ ਉਹਦੀ ਦੁਕਾਨ ਉੱਥੇ ਚਲ ਗਈ ਐਸ ਪੀ ਏਜੰਸੀ ਤੋਂ, ਤੁਸੀਂ ਸਿੱਧਾ ਕਹੋ ਨਿਰਮਲ ਦੀ ਦੁਕਾਨ ਤੇ ਚੱਲਣਾ। ਨਿਰਮਲ ਉਹਨਾਂ ਇੱਕ ਟਰੈਕਟਰ ਹੀ ਚਲਾਉਂਦਾ ਉਹਨਾਂ।
ਯਾਰ, ਹੁਣ ਮੈਨੂੰ ਪਤਾ ਤੂੰ।
ਤੂੰ ਲਵਾ ਟਾਇਰ।
ਆ ਲਈ ਆਪਣਾ ਬੋਤਲ ਤੇ ਗਲਾਸ ਆ ਬੋਤਲ ਹੀ।
ਹਾਂ।